ਇਹੋ ਜਿਹਾ ਕਿਹੜਾ ਜਾਨਵਰ ਹੈ ਜੋ ਕਿ ਕੁਝ ਵੀ ਹੋ ਜੇ, ਹਮੇਸ਼ਾ ਮਜ਼ੇ ਵਿੱਚ ਹੀ ਰਹਿੰਦਾ ਹੈ? ਦੱਸੋ।
ਕੁਝ ਵੀ ਹੋ ਜੇ, ਮਜ਼ੇ
ਕੁਝ ਵੀ ਹੋ ਜੇ, ਹਮੇਸ਼ਾ ਮਜ਼ੇ ਵਿੱਚ ਹੀ ਰਹਿੰਦਾ ਹੈ। ਕਿਹੜਾ ਜਾਨਵਰ ਹੈ ਬਾਈ? ਕਮੈਂਟ ਕਰਕੇ ਦੱਸੋ ਜਵਾਬ ਜਿਨ੍ਹਾਂ ਨੂੰ ਪਤਾ ਹੈ, ਤੇ ਵੀਡੀਓ ਨੂੰ ਕਰ ਦਿਓ ਚੱਲਦੇ ਚੱਲਦੇ ਸ਼ੇਅਰ। ਦੱਸੋ।
ਹਾਥੀ।
ਹਾਥੀ ਮਜ਼ੇ 'ਚ ਰਹਿੰਦਾ ਹੈ? ਉਹ ਕਿਵੇਂ?
ਪਾਣੀ 'ਚ ਜਾਂਦਾ ਹੈ, ਪਾਣੀ 'ਚ ਖੇਲਦਾ ਹੈ, ਬੜਾ ਮਜ਼ਾ ਕਰਦਾ ਹੈ।
ਹਾਂ, ਉਹ ਵੀ ਗੱਲ ਹੋ ਸਕਦੀ ਹੈ, ਬਟ ਨਹੀਂ, ਇਹ ਜਵਾਬ ਸਹੀ ਨਹੀਂ ਹੈ।
ਅੱਛਾ ਜੀ।
ਕੁਝ ਵੀ ਹੋ ਜਾਏ, ਉਹ ਮਜ਼ੇ ਵਿੱਚ ਹੀ ਰਹਿੰਦਾ ਹੈ। ਉਹਦਾ ਇੱਕ ਕਾਰਨ ਹੈ।
ਕੀ?
ਕਿ ਉਹਦੇ ਕੋਲ ਕੁਝ ਹੈ ਜਿਹਦੇ ਕਰਕੇ ਉਹ ਮਜ਼ੇ 'ਚ ਰਹਿੰਦਾ ਹੈ।
ਉਹਦੇ ਕੋਲ ਕੁਛ
ਇਹਨੂੰ ਅੰਗਰੇਜ਼ੀ ਵੀ ਸਮਝਣਾ ਪਏਗਾ ਤਾਂ ਸਮਝ ਆਏਗਾ।
ਕੀ ਹੋ ਸਕਦਾ ਹੈ?
ਬੋਲੋ, ਮੈਂ ਹਾਰ ਗਈ।
ਨਹੀਂ ਹਾਰੀ, ਰੁਕ ਜਾਓ।
ਬੋਲੋ, ਮੈਂ ਹਾਰ ਗਈ।
ਨਹੀਂ ਹਾਰੀ।
ਨਹੀਂ ਹਾਰੀ। ਦੱਸੋ ਫਿਰ, ਇਹੋ ਜਿਹਾ ਕਿਹੜਾ ਜਾਨਵਰ ਹੈ? ਅੱਛਾ, ਜੇ ਹੁਣੇ ਇੱਧਰੋਂ ਅੱਜ ਨਿਕਲ ਕੇ ਚਲਾ ਜਾਏ ਨਾ, ਆਪਾਂ ਡਰ ਜਾਣਾ, ਗੱਡੀ 'ਚ ਜਾ ਕੇ ਵੜ ਜਾਂਗੇ ਕਿ ਗੱਡੀ 'ਚ ਨਾ ਆ ਜਾਏ ਕਿਤੇ।
ਮੌਂਕੀ।
ਨਹੀਂ, ਘਰ ਦੇ ਵਿੱਚ ਵੀ ਆ ਜਾਂਦਾ ਹੈ। ਤੁਹਾਡੇ ਵਾਰ ਤਾਂ ਕਿੰਨੀ ਵਾਰ ਆਇਆ, ਤੁਹਾਡੇ ਤਾਂ ਉੱਤੇ ਚੜ੍ਹ ਗਿਆ ਸੀ ਇੱਕ ਵਾਰੀ।
ਸੱਪ।
ਕਿਵੇਂ? ਐਕਸਪਲੇਨ।
ਸੱਪ ਪਾਣੀ 'ਚ ਹੀ ਚੱਲਦਾ ਰਹਿੰਦਾ, ਮਜ਼ੇ ਲੈਂਦਾ ਰਹਿੰਦਾ।
ਨਾ, ਸੱਪ ਕਿਉਂ ਮਜ਼ੇ 'ਚ ਰਹਿੰਦਾ ਹੈ? ਨਹੀਂ ਸਮਝੇ? ਇਸ਼ਾਰਾ ਵੀ ਨਹੀਂ ਸਮਝੇ? ਕਿਉਂਕਿ ਸੱਪ ਦੇ ਕੋਲ ਫਨ ਹੈ।
ਅੱਛਾ।
ਉਹਦੇ ਕੋਲ ਫਨ ਹੈ, ਫਨ ਕਰਦਾ ਰਹਿੰਦਾ ਹੈ।
ਠੀਕ ਹੈ।
ਇਸ ਲਈ ਉਹ ਹਮੇਸ਼ਾ ਮਜ਼ੇ ਵਿੱਚ ਹੀ ਰਹਿੰਦਾ ਹੈ। ਕਿਉਂਕਿ ਸੱਪ ਦੇ ਕੋਲ ਫਨ ਹੈ। ਫਨੀ ਬੁਝਾਰਤ ਸੀ, ਸੋ ਫਨੀ ਬੁਝਾਰਤ ਦੇ ਫਨੀ ਜਵਾਬ ਹੁੰਦੇ ਨੇ।
ਠੀਕ ਹੈ ਜੀ।
ਤੁਹਾਡੇ ਕੋਲ ਕੋਈ ਬੁਝਾਰਤ ਹੈ?
ਹਾਂ।
ਆਣ ਦਿਓ।
ਨਾ ਹਿੱਲੇ ਨਾ ਜੁੱਲੇ, ਪਰ ਦਿਨ ਰਾਤ ਚੱਲੇ।
ਨਾ ਹਿੱਲੇ ਨਾ ਜੁੱਲੇ, ਫਿਰ ਵੀ ਦਿਨ ਰਾਤ ਚੱਲੇ।
ਹਾਂ। ਹਾਂ।
ਅੱਛਾ, ਕਮਾਲ ਦੀ ਗੱਲ ਹੈ। ਨਾ ਹਿੱਲਦੀ ਹੈ, ਨਾ ਜੁਲਦੀ ਹੈ, ਫਿਰ ਵੀ ਦਿਨ ਰਾਤ ਚੱਲਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਜੇ ਦਿਨ ਰਾਤ ਚੱਲਦੀ ਹੈ, ਹਿੱਲੇਗੀ ਜੁੱਲੇਗੀ ਤਾਂ ਸਹੀ ਨਾ।
ਨਹੀਂ, ਹਿੱਲਦੀ।
ਹੁਣ ਸਾਡੀ ਗੱਡੀ ਹੈ, ਦਿਨ ਰਾਤ ਚੱਲਦੀ ਹੈ।
ਹਾਂ, ਉਹ ਤਾਂ
ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ ਹੈ।
ਹਾਂ।
ਹਿਲਦੀ ਜੁਲਦੀ ਤਾਂ ਹੈ ਨਾ?
ਹਾਂ।
ਉੱਧਰ ਨਾ ਬਰਫ਼ ਦੇ ਪਹਾੜ ਨੇ, ਬੜੇ ਖੂਬਸੂਰਤ ਲੱਗ ਰਹੇ ਨੇ।
ਹਾਂ।
ਪਰ ਉਹ ਨਾ ਹਿਲਦੇ ਨੇ, ਜੁਲਦੇ ਨੇ, ਪਰ ਦਿਨ ਰਾਤ ਚੱਲਦੇ ਰਹਿੰਦੇ, ਪਾਣੀ ਉੱਧਰੋਂ ਆਉਂਦੇ ਰਹਿੰਦਾ, ਉਹ ਤਾਂ ਨਹੀਂ?
ਨਹੀਂ।
ਨਾ ਹਿੱਲੇ ਨਾ ਜੁੱਲੇ, ਦਿਨ ਰਾਤ ਚੱਲੇ। ਇਸ ਬੁਝਾਰਤ ਦਾ ਜਵਾਬ ਹੈ ਜੀ ਘੜੀ। ਨਾ ਉਹ ਹਿਲਦੀ ਹੈ, ਨਾ ਜੁਲਦੀ ਹੈ, ਦਿਨ ਰਾਤ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਜਦੋਂ ਤੱਕ ਸੈੱਲ ਨਾ ਖਤਮ ਹੋ ਜਾਏ। ਹੈਂ? ਘੜੀ ਨਹੀਂ ਹੈ? ਹੈਂ, ਘੜੀ ਨਹੀਂ ਹੈ? ਇੱਕ ਮਿੰਟ ਬਾਈ, ਜੇ ਘੜੀ ਨਹੀਂ ਹੈ, ਫਿਰ ਹੈ ਇਹਦਾ ਜਵਾਬ ਸੜਕ। ਸੜਕ ਤਾਂ ਇੱਕ ਜਗ੍ਹਾ ਆਪਣੀ ਜਗ੍ਹਾ ਤੇ ਬਣੀ ਪਈ ਹੈ, ਬਣਾ ਕੇ ਰੱਖੀ ਹੋਈ ਹੈ ਮਿਸਤਰੀਆਂ ਨੇ, ਹੈ ਨਾ? ਤੇ ਉਹ ਦਿਨ ਰਾਤ ਚੱਲਦੀ ਹੈ, ਲੋਕੀ ਆਉਂਦੇ ਨੇ, ਜਾਂਦੇ ਨੇ, ਗੱਡੀਆਂ ਆਉਂਦੀ ਜਾਂਦੀਆਂ, ਲੇਕਿਨ ਉਹ ਹਿਲਦੀ ਜੁਲਦੀ ਨਹੀਂ ਹੈ।
ਹਾਂ।
ਸਹੀ ਜਵਾਬ ਹੈ?
ਹਾਂਜੀ।
ਦੇਖਿਆ, ਸੜਕ।
ਇਸ ਦਾ ਜਵਾਬ ਹੈ ਜੀ ਸੜਕ।
ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ, ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖ ਕੇ ਜਰੂਰ ਭੇਜਿਓ। ਤੁਹਾਡੀ ਬੁਝਾਰਤ ਅਸੀਂ ਵੀਡੀਓ ਵਿੱਚ ਐਡ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਤੇ ਵਲੌਗ ਵੀ ਆਪਾਂ ਵੀਡੀਓ ਵਿੱਚ ਐਡ ਕਰਨ ਲੱਗ ਪਏ ਹਾਂ ਹੁਣ, ਉਹ ਵੀ ਦੇਖਿਆ ਕਰੋ। ਤੇ ਅੱਜ ਅਸੀਂ ਹੈਗੇ ਆ ਸੋਲਾਂਗ ਵੈਲੀ, ਕੱਲ੍ਹ ਕਿੱਥੇ ਹੋਵਾਂਗੇ ਪਤਾ ਨਹੀਂ ਭਾਈ। <laughs> ਚਲੋ ਮਿਲਦੇ।
ਪਹਾੜੀ ਏਰੀਆ ਹੈ, ਕਿਤੇ ਵੀ ਹੋ ਸਕਦੇ ਆ।
ਹਾਂ, ਪਹਾੜੀ ਏਰੀਆ 'ਚ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਮਿਲਾਂਗੇ ਅਸੀਂ।
ਹਾਂਜੀ।
ਚਲੋ ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ।
ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ।
ਤੋ ਬੁੱਝੋ ਇਸ ਬੁਝਾਰਤ ਨੂੰ, ਬੁੱਝ ਸਕਦਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਨ੍ਹੇਰੀ ਤੇ ਵੀਡੀਓ ਕਰ ਦਿਓ ਚੱਲਦੇ ਚੱਲਦੇ ਸ਼ੇਅਰ।